ਦੱਸੋ ਜੀ, ਦੱਸੋ।
ਇਹ ਸਾਡੇ ਜੋ ਮੰਡੀ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਾਂ ਲੇਬਰ ਦੇ ਪ੍ਰਧਾਨ, ਇਹਨਾਂ ਨੇ ਆਪਦੀ ਸਹਿਮਤੀ ਨਾਲ ਇਹਨਾਂ ਨੇ ਆਪਣਾ ਆੜ੍ਹਤੀ ਐਸੋਸੀਏਸ਼ਨ ਨੇ ਤੇ ਮਾਰਕੀਟ ਕਮੇਟੀ ਨੇ 3 ਦਿਨ ਦੀ ਹੜਤਾਲ ਕੀਤੀ ਵੀ ਬਾਸਮਤੀ 3 ਦਿਨ ਨਹੀਂ ਲਾਹੀ ਜਾਊਗੀ ਤੇ ਨਾ ਮੰਗਾਈ ਜਾਊਗੀ।
ਬੋਲੋ, ਬੋਲੋ, ਬੋਲੋ।
ਹੁਣ ਇੱਥੇ ਕਿਸੇ ਪਾਸੇ ਵੀ ਆ ਸਾਨੂੰ ਜਗ੍ਹਾ ਦਿਖਾ ਦੇਣ ਵੀ ਕਿੱਥੇ ਬਾਸਮਤੀ ਲਹਿੰਦੀ। ਬਾਸਮਤੀ ਹੁਣ ਇਹ ਕਹਿੰਦੇ ਵੀ ਇਹਦੀ ਹੜਤਾਲ, ਇਹਨੂੰ ਮੁਕੰਮਲ ਇਹਨੂੰ ਵਾਪਸ ਲਓ। ਲਾਈ ਵਾਲੇ ਪੂਰਾ ਨਾ, ਲੋਡਿੰਗ ਵਾਲੇ ਪੂਰੇ ਆ। ਅਸੀਂ ਕਿੱਥੋਂ ਲਿਆਈਏ ਲੇਬਰ ਤੇ ਅਸੀਂ ਕਿੱਥੋਂ ਲਾਹੀਏ? ਹੁਣ ਇਹ ਕਹਿੰਦੇ ਵੀ ਅਸੀਂ ਇਹ ਹੜਤਾਲ ਵਾਪਸ ਕਰੋ, ਵੀ ਸਵੇਰੇ ਮਾਲ ਇੱਥੇ ਮੰਗਾਓ। ਅਸੀਂ ਇਸ ਕਰਕੇ ਸਾਰੇ ਆਪਣੇ ਮਜ਼ਦੂਰ ਜਿੰਨੇ ਵੀ ਚੌਧਰੀ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਆਪਾਂ ਮੁਕੰਮਲ ਹੜਤਾਲ ਕਰਨੀ ਹੈ। ਜਿੰਨਾ ਚਿਰ ਇਹ ਆਪਣਾ ਪਰਮਲ ਝੋਨਾ ਚੱਕੀਦਾ ਨਹੀਂਗਾ, ਓਨਾ ਚਿਰ ਅਣਮਿੱਥੇ ਸਮੇਂ ਲਈ ਹੜਤਾਲ ਜਾਰੀ ਹੈ।
ਇੱਧਰ ਮੌੜ ਸਾਹਿਬ ਬੰਨੀ ਵੀ ਕਰੀਂ ਮਾੜਾ ਜਿਹਾ।
ਵਿੱਚੇ ਹੀ ਹੈ ਯਾਰ, ਵੀ ਜਦੋਂ ਚੱਕਿਆ ਜਾਊਗਾ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਯਾਰ, ਸਾਡਾ ਚਿੱਤ ਨਹੀਂ ਕਰਦਾਗਾ ਵੀ ਅਸੀਂ ਕੰਮ ਬੰਦ ਕਰੀਏ। ਪਹਿਲੀ ਗੱਲ ਤਾਂ ਜਿਹੜਾ ਮੇਨ ਵਿਸ਼ਾ ਹੈ, ਕਿਉਂਕਿ ਮਸਾਂ 6 ਮਹੀਨਿਆਂ ਬਾਅਦ ਰੋਜੀ ਆਉਂਦੀ ਆ, ਸਾਡਾ ਨਹੀਂ ਚਿੱਤ ਕਰਦਾ ਵੀ ਬੰਦ ਕਰੀਏ, ਪਰ ਸਾਡੀ ਮਜਬੂਰੀ ਇੰਨੀ ਬਣ ਗਈ, ਜਿੰਨੀ ਸਾਨੂੰ ਵੀ ਮੰਨ ਲਾ ਲੇਬਰ ਮਿਲਦੀ ਆ, ਉਦੋਂ ਮਹਿੰਗੀ ਸਾਨੂੰ ਲੇਬਰ ਜਿਹਤੋਂ ਅਸੀਂ ਕੰਮ ਕਰਾਉਂਦੇ ਆ, ਉਹ ਸਾਡੇ ਤੋਂ ਭਾਲਦੇ ਆ। ਮੰਨ ਲਾ ਸੈਕਟਰੀ ਸਾਹਿਬ ਨੇ ਮਾਰਕੀਟ ਕਮੇਟੀ ਦੇ, ਸਾਡੇ ਮੰਨ ਲਾ ਲੇਬਰ ਯੂਨੀਅਨ ਦੇ ਪ੍ਰਧਾਨ ਵੀ ਸੀਗੇ, ਸਾਡੀ ਸਾਰੀ ਕਮੇਟੀ ਸੀਗੀ, ਮੰਨ ਲਾ ਉਹ ਪਰਚੇਜਰ ਸੀਗੇ, ਆੜ੍ਹਤੀਆਂ ਦੇ ਪ੍ਰਧਾਨ ਵੀ ਸੀਗੇ। ਤਿੰਨਾਂ ਦਿਨਾਂ ਤੇ ਡੀਸੀ ਸਾਹਿਬ ਦੇ ਆਰਡਰ ਸੀਗੇ ਵੀ ਤੁਸੀਂ ਬੰਦ ਕਰਨੀ ਆ। ਉੱਥੇ ਸਾਰਾ ਕੁਝ ਹੋ ਗਿਆ, ਉੱਥੇ ਪਰਚੇਜਰਾਂ ਦੇ ਵੀ ਸਾਈਨ ਹੋਏ ਆ, ਬਕਾਇਦਾ ਇਹਦੇ ਨਾਲ ਅਸੀਂ ਚਿੱਠੀ ਵੀ ਲਾ ਦਾਂਗੇ। ਆੜ੍ਹਤੀਆਂ ਵੀ ਹੋਇਆ, ਸਾਡੇ ਵੀ ਹੋਇਆ, ਪਰ ਅੱਜ ਸਾਡੇ ਤੇ ਐਂ ਦਬਾਅ ਪਾਇਆ ਜਾਂਦਾ ਹੈ ਵੀ ਮਤਲਬ ਇਹਨੂੰ ਖੋਲ੍ਹੋ, ਖੋਲ੍ਹੋ। ਅਸੀਂ ਉਹਨਾਂ ਨੂੰ ਮਤਲਬ ਨਕਾਰ ਕੇ ਆ ਗਏ। ਅਸੀਂ ਉਹਨਾਂ ਕਿਹਾ ਜੀ ਤੁਹਾਡੇ ਤੋਂ ਚੱਲਦਾ। ਕਈ ਚਾਰ ਪੰਜ ਦੁਕਾਨਾਂ ਵਾਲੇ ਸੌਖੇ ਆ ਜਿਹੜੇ ਉੱਥੇ ਬੈਠੇ ਸੀਗੇ ਅੰਦਰ, ਜਿਹਨਾਂ ਸਾਡੀ ਮੀਟਿੰਗ ਹੋਈ ਆ। ਉਹ ਕਹਿੰਦੇ ਵੀ ਤਾਂ ਲੇਬਰ ਨੂੰ ਐਂ ਕਰਦੇ ਆ, ਉਹ ਕਰਦੇ ਵੀ ਸਾਡੇ ਕੰਮ ਚੱਲੀ ਜਾਂਦਾ, ਤੁਸੀਂ ਸਾਨੂੰ ਨਾ ਪੀੜੋ। ਜੇ ਚਾਰ ਪੰਜ ਦੁਕਾਨਾਂ ਦੇ ਕੰਮ ਚੱਲੀ ਜਾਂਦਾ, ਜਿਹੜੇ 195 ਨੰਬਰ ਦੁਕਾਨਾਂ ਵਾਲੇ ਚੌਧਰੀ ਜਾਂ ਕੋਈ ਆੜ੍ਹਤੀਆ ਜਾਂ ਕੋਈ ਜ਼ਿਮੀਂਦਾਰ ਖਰਾਬ ਹੋਈ ਜਾਂਦਾ, ਅਸੀਂ ਤਾਂ ਉਹਦੇ ਬਾਰੇ ਕਹਿੰਦੇ ਆ। ਇੱਕ ਸਾਡੇ ਚੌਧਰੀ ਨੂੰ ਭਰਾਵਾ, ਹੱਥ ਜੋੜ, ਇੱਕ ਮਿੰਟ ਬਾਈ ਯਾਰ, ਹੱਥ ਜੋੜ ਕੇ ਬੇਨਤੀ ਆ ਸਾਡੇ ਚੌਧਰੀਆਂ ਨੂੰ, ਕੋਈ ਫੋਨ ਤੇ ਸਾਨੂੰ ਨਾ ਕਹੇ ਬਈ ਹੜਤਾਲ ਕਰਾਓ, ਕੋਈ ਤੁਰੇ ਜਾਂਦਾ ਨਾ ਕਹੇ ਹੜਤਾਲ ਕਰਾਓ।
ਭਰਾਵਾ, ਮੇਰੀ
ਤੜਕੇ ਹੀ ਲੈਟਰ ਪੈਡ ਤੇ ਸਾਈਨ ਕਰਾਵਾਂਗੇ, ਅਣਮਿੱਥੇ ਸਮੇਂ ਤੇ ਹੜਤਾਲ ਹੋਊਗੀ, ਠੋਕ ਕੇ ਹੋਊਗੀ, ਨਾ ਕਿ ਦਬਾਅ ਦੇ ਥੱਲੇ ਮਤਲਬ ਰੁਕੂਗੀ ਅਣਮਿੱਥੇ ਸਮੇਂ ਲਈ। ਜੇ ਕੋਈ ਚੌਧਰੀ ਨਾ ਤੁਰਿਆ, ਉਹ ਵੀ ਜਿਹਨੇ ਚੌਧਰੀ ਨੇ ਲਾਹਿਆ ਤੜਕੇ, ਉਹ ਵੀ ਆੜ੍ਹਤੀਆਂ ਦੇ ਗਰੁੱਪ 'ਚ ਆਇਆ ਮੈਸੇਜ, ਲੇਬਰ ਦੇ ਨਹੀਂ ਆਏਗਾ। ਲਾਹੁਣਾ ਲੇਬਰ ਨੇ ਆ, ਆੜ੍ਹਤੀਏ ਨਹੀਂ ਲਾਹੁਣਾਗਾ। ਇੰਨਾ ਕੰਨ 'ਚ ਪਾ ਕੇ ਰੱਖ ਲਓ ਮੇਰਾ ਬਾਈ, ਜਿਹੜਾ ਕੋਈ ਲਾਹੁਣ ਲੱਗਾ, ਜਿਵੇਂ ਨਿਬੜਨਾ ਪਿਆ ਉਵੇਂ ਨਿਬੜਨਾ, ਪਿਆਰ ਨਾਲ, ਪਿਆਰ ਨਾਲ।
ਹੁਣ ਮੇਰੀ ਗੱਲ ਸੁਣ ਲਓਗੇ?
ਹੱਥ ਜੋੜ ਕੇ ਬੇਨਤੀ ਆ, ਵਾਹਿਗੁਰੂ ਕਾ ਖਾਲਸਾ, ਸਾਥ ਦਿਓ ਬਾਈ। ਕੱਲਾ ਫੋਨ ਤੇ ਨਾ ਕਹੋ ਵੀ ਬਾਈ ਯਾਰ ਐਂ ਕਰਕੇ ਹੜਤਾਲ ਕਰਾ ਦਿਓ। ਪਹਿਲੀ ਵਾਰੀ ਵੇਖਿਆ ਇਹੋ ਜਿਹਾ ਕੰਮ ਵੀ ਸਲਾਈ ਵਾਲੇ ਵੀ ਕਹੀ ਜਾਂਦੇ ਆ ਬਈ ਹੜਤਾਲ ਕਰ ਦਿਓ। ਸਲਾਈ ਵਾਲੇ ਬੰਦੇ ਨਹੀਂ ਯਾਰ, ਮਤਲਬ ਬਾਸਮਤੀ ਵਾਲਿਆਂ ਕੋਲੇ ਨਹੀਂ, ਪਰਮਲ ਵਾਲਿਆਂ ਕੋਲੇ ਨਹੀਂ ਗੇ। ਇੰਨੀ ਕੁ ਬੇਨਤੀ ਆ, ਜਿਹੜੇ ਕੋਈ ਫੋਨਾਂ ਤੇ ਕਹਿੰਦੇ ਆ ਬਈ ਹੜਤਾਲ ਕਰੋ ਜਾਂ ਕੁਛ ਕਰੋ, ਨਾਲ ਖੜਨਾ ਪੈਣਾ ਹੈ।
ਵੱਡੇ ਭਾਈ,
ਅਸੀਂ ਉੱਥੇ ਚਾਰ ਜਣੇ ਜਾਂਦੇ ਆ, ਉਹ ਕਹਿੰਦੇ ਵੀ ਚਾਰ ਬੰਦੇ ਯਾਰ ਤੁਸੀਂ ਐਂ ਕਰਕੇ, ਉਹ ਕਹਿੰਦੇ ਇਹੀ ਇਕੱਲਾ ਮੰਡੀ ਨੂੰ ਹਿਲਾਈ ਫਿਰਦੇ। ਤੁਸੀਂ ਕਹਿੰਦੇ ਫੇਰ ਅਸੀਂ ਜਾਂਦੇ ਆ। ਜਿਹੜਾ ਤੁਸੀਂ ਸਾਡੇ ਮਗਰ ਛੱਜ ਬੰਨ੍ਹਿਆ ਨਾ, ਕੰਮ ਸਾਡੇ ਵੀ ਦੁਕਾਨਾਂ ਤੇ ਹੈਗਾ ਹੈ, ਇਕੱਲੇ ਤੁਹਾਡੇ ਨਹੀਂਗਾ। ਸਾਡੀ ਦੁਕਾਨਾਂ ਕੰਮ, ਅਸੀਂ ਵਿਹਲੇ ਨਹੀਂਗੇ ਬਾਈ, ਤੁਹਾਡੇ ਤੇ ਭੱਜੇ ਫਿਰਦੇ ਆ। ਫੋਨਾਂ ਨਾਲ ਹੜਤਾਲ ਨਹੀਂ ਹੋਣੀਗੀ, ਨਾਲ ਖੜਨਾ ਪੈਣਾ। ਕੱਲ੍ਹ ਨੂੰ ਸਾਈਨ ਕਰਾਵਾਂਗੇ ਬਕਾਇਦਾ, ਚੌਧਰੀ ਨਾਲ ਤੁਰੇ। ਜੇ ਚੌਧਰੀ ਨਾ ਤੁਰਿਆ, ਉਹਦੇ ਨਾਲ ਅਸੀਂ ਆਪੇ ਨਿਬੜਾਂਗੇ। ਜਿਹੜਾ ਲਾਊਗਾ ਉਹਦੇ ਨਾਲ ਵੀ, ਜਿਹੜਾ ਨਾ ਤੁਰਿਆ ਉਹਦੇ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਧਰੀ ਦੀ ਗੱਲ ਸੁਣਾ ਦਿੰਨੇ ਆ ਵੱਡੇ ਭਾਈ। ਆ ਮੇਰੇ ਦੋ ਬਾਸਮਤੀ ਆਈ ਆ, ਮੇਰਾ ਕਹਿੰਦੇ ਪਰਮਲ ਝੋਨਾ, 6 ਦਿਨ ਹੋ ਗਏ ਮੈਨੂੰ ਉਹਦੇ ਕੋਲ ਇੱਥੇ ਬੈਠੇ ਨੂੰ, ਉਹਦੇ ਕੋਲ ਨਹੀਂ ਤੁਲਿਆ ਤੇ ਬਾਸਮਤੀ ਝੋਨਾ ਉਹਦੇ ਕੋਲ ਆ ਟਰਾਲੀਆਂ ਬੈਕ ਲਾਈਆਂ ਪਈਆਂ ਚੌਧਰੀ ਨੇ। ਮੈਂ ਉਹਦੇ ਕੋਲ ਕੋਈ ਨਹੀਂ ਆ, ਰਿੰਕੂ ਉਹਦਾ ਨਾਂ ਹੈ ਵੇ, ਤੈਨੂੰ ਮੈਂ ਕਹਿ ਦਿਆਂ, ਉਹਦਾ ਕੋਈ ਉਹ ਨਹੀਂ ਹੈ। ਆ 142 ਨੰਬਰ ਦੁਕਾਨ ਆ। ਉਹ ਪਹਿਲਾਂ ਵੀ ਆ ਤੜਕੇ ਦਾ ਉਹਦਾ ਪੱਖਾ ਮੇਰੇ ਲੱਗਦਾ, 10 ਕੁ ਮਿੰਟ ਲਾਉਂਦੇ ਆ, ਇਧਰੋਂ ਬਈਏ ਭਜਾਉਂਦਾ, ਉਧਰ ਬਾਸਮਤੀ ਨਹੀਂ ਲੈ ਜਾਂਦਾ। ਹੁਣ ਮੈਂ ਕਿੱਧਰ ਜਾਵਾਂ ਤੇ ਮੈਨੂੰ ਇਹ ਵੀ ਦੱਸ ਦਿਓ ਉਹਦੇ ਕੋਲ ਤੁਸੀਂ ਵੀ ਇਹ ਗੱਲਾਂ ਉਹਦੇ ਕੋਲ।
ਇੱਕ ਮਿੰਟ ਬਾਈ, ਤੁਹਾਡੀ ਗੱਲ ਦਾ ਜਵਾਬ ਹੀ ਦੇਣ ਲੱਗੇ ਆ।
ਹਾਂ।
ਬਾਸਮਤੀ ਦਾ ਪਹਿਲ ਆ।
ਹਾਂ।
ਜਿਵੇਂ ਤੇਰੇ ਵਰਗਾ ਬੈਠਾ ਉੱਥੇ।
ਉਹੀ ਗੱਲ ਆ, ਜਾਂ ਮੈਨੂੰ ਉਹਦੇ ਕੋਲ, ਮੇਰੀ ਗੱਲ ਸੁਣ ਲਓ, ਜਾਂ ਮੈਨੂੰ ਉਹਦੇ ਕੋਲ ਜਵਾਬ ਦੇ ਦਿਓ ਵੀ ਤੇਰਾ ਝੋਨਾ ਭਾਈ ਤੁਲਣਾ ਨਹੀਂ, ਤੂੰ ਆਪਦਾ ਚੱਕ ਕੇ ਲੈ ਜਾ, ਜਿੱਥੇ ਮਰਜ਼ੀ ਲੈ ਜਾ, ਕੋਈ ਉਹਦੇ ਕੋਲ ਭਰਾ ਵਾ, ਉਹਦੇ ਕੋਲ ਸਾਡਾ ਕੋਈ ਉਹਦੇ ਕੋਲ ਆਉਣ।
ਉਸੇ ਗੱਲ ਦਾ ਹੀ ਬਈ ਰੌਲਾ।
ਉੱਤੋਂ ਫੇਰ ਦੋ ਟਰਾਲੀਆਂ ਮੇਰੇ ਉਹਦਾ ਵੇਖ ਲਓ, ਉਹਦੇ ਕੋਲ ਬੈਕ ਕਰਕੇ ਜੇ ਨਹੀਂ ਲਾਈਆਂ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਉਹਦੇ ਕੋਲ
ਜਗ੍ਹਾ ਦਿਖਾਓ ਵੀ ਕਿੱਥੇ ਆ। ਆਹ ਉਹਦਾ ਪਰਮਲ ਹੀ ਪਿਆ, ਇਹਨੂੰ ਕਿੱਥੇ ਜਗ੍ਹਾ ਹੈ? ਆਹ ਦਿਖਾਉਣਗੇ ਬਾਈ, ਆਹ ਦਿਖਾਓ ਬਾਈ, ਪਰਮਲ ਹੀ ਫਸਿਆ ਪਿਆ। ਬਾਈ ਦੀ ਗੱਲ ਸਹੀ ਆ ਵੀ ਪਰਮਲ ਹੀ ਫਸਿਆ ਪਿਆ ਹੈ।
ਉਹੀ ਗੱਲ ਆ ਵੀ ਜੇ ਨਹੀਂ ਗੱਲ ਤਾਂ ਮੈਨੂੰ ਤੜਕੇ ਦਾ ਉਹਦੇ ਕੋਲ 10 ਉਹਦੇ ਕੋਲ
ਤਾਂਹੀਓ ਤਾਂ ਬਾਪ ਦਾ ਰੌਲਾ ਹੈ। ਪਰਮਲ ਨੂੰ ਕੌਣ ਪੁੱਛਦਾ ਯਾਰ?
ਉਹ 2300 ਰੁਪਏ ਬਾਈ ਤੋਂ 3000 ਰੁਪਏ।
ਉਹ ਚੌਧਰੀ ਨੇ ਉਹੀ ਗੱਲ ਆ ਜਿਹੜਾ ਹੁਣ ਪਰਚੇਜ਼ਰ ਵੀ ਫੋਨ ਲਾਈ ਜਾਂਦੇ ਆ।
ਜਾਂ ਯਾਰ ਸਾਨੂੰ
ਪਰਚੇਜ਼ਰ ਵੀ ਇਹ ਗੱਲ ਫੋਨ ਲਾਈ ਜਾਂਦੇ ਆ ਵੀ ਬਾਈ ਤੁਸੀਂ ਹੜਤਾਲ ਖੋਲ੍ਹੀ ਕਦੋਂ? ਅਸੀਂ ਨਹੀਂ ਖੋਲ੍ਹੀ ਬਾਈ। ਹੁਣ ਫੇਰ ਦੁਬਾਰਾ ਕਹਿੰਦੇ ਅਸੀਂ ਨਹੀਂ ਖੋਲ੍ਹੀ ਗੀ। ਜਿਨ੍ਹਾਂ ਨੇ ਮੈਸੇਜ ਪਾਇਆ ਹੈ, ਉਹਨਾਂ ਨੇ ਖੁਲਾਈ। ਕੋਈ ਚਾਰ ਪੰਜ ਦੁਕਾਨਾਂ ਵਾਲੇ ਵਿਚਾਰੇ ਸੌਖੇ ਆ, ਉਹ ਇਹਨਾਂ ਦੇ ਕੋਲ ਜਗ੍ਹਾ ਵੀ ਆ, ਸਾਡੇ ਕੋਲ ਲੇਬਰ ਵੀ ਆ, ਤੁਸੀਂ ਲਵਾਓ ਸੁਣ ਰਹੇ ਹੋਗੇ। ਪਰ ਜਿਹੜੇ ਹਾਂ, ਉਹ ਬਾਈਆਂ ਨੂੰ ਵੀ ਕਹਿੰਦੇ ਆ, ਜੇ ਤੁਸੀਂ ਆੜ੍ਹਤੀਆਂ ਥਰੂ ਚੱਲਣਾ ਤਾਂ ਲਵਾ ਲਓ ਜੇ। ਤੁਹਾਡਾ ਯੂਨੀਅਨ ਨੇ ਕੋਈ ਸਾਥ ਨਹੀਂ ਦੇਣਾਗਾ। ਜਿਹੜੇ ਬੰਦੇ ਨੇ ਬਾਸਮਤੀ ਲਵਾਤੀ ਜਾਂ ਉਹਨੂੰ ਕੰਡਾ ਲਵਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆਪਾਂ ਹੁਣ ਉੱਥੇ ਬੈਠ ਕੇ ਮੀਟਿੰਗ ਲਾਓ।
ਹੁਣ ਆਪਾਂ ਸ਼ਟਰ ਕਰਨਾ ਬੰਦ, ਅੰਦਰ ਬਹਿਣਾ ਆਪਾਂ।
ਬਸ ਠੀਕ।